ਆ ਵੀ ਆਪਣੇ ਭਾਜੀ। ਲੈ ਬਾਈ, ਹੁਣ ਤੁਹਾਨੂੰ ਨਾ ਮਿਕਸ ਜਿਹਾ ਪ੍ਰੋਗਰਾਮ ਮਿਕਸ ਜਿਹਾ ਪ੍ਰੋਗਰਾਮ ਮਿਕਸ ਜਿਹਾ ਪ੍ਰੋਗਰਾਮ ਦਿਖਾਉਂਦੇ ਆ। ਆ ਸਾਡੇ ਤਲਵੰਡੀ ਮੰਡੀ ਤੇ, ਅਹ ਜਿਹਨੇ ਲੈਣਾ ਹੋਇਆ ਮੰਡੀ ਤੇ ਤਲਵੰਡੀ ਸਭ ਪਹੁੰਚ ਜੂ ਇਹ ਕਿ ਤਲਵੰਡੀ ਤੇ ਲੈ ਲਿਆ ਇਹ। ਲੈ ਯੂਰੋ ਆ ਗਿਆ ਬਾਈ, ਪਾਵਰ ਟਰੈਕ ਪੰਜਾਹ, ਦੋ ਹਜ਼ਾਰ ਵੀਹ ਮਾਡਲ ਆ, ਬਿਲਕੁਲ ਨਵਾਂ ਟਰੈਕਟਰ ਹੈ ਵੀਰੇ। ਟਾਇਰਾਂ ਦੀ ਗੱਲ ਕਰ ਲਈਏ, ਟਾਇਰ ਹੈਗਾ ਬਾਈ ਪਚਾਸੀ ਕੁ ਪੈਸੇ, ਅੱਸੀ ਪਚਾਸੀ ਪੈਸੇ। ਵੀਹ ਮਾਡਲ ਦੇ ਵਿੱਚ ਆ, ਪੰਜ ਲੱਖ ਤੇ ਚਾਲੀ ਹਜ਼ਾਰ ਡਿਮਾਂਡ।
ਕਾਹਦੀ ਪਰਚੀ ਬਣਾ, ਕਾਹਦੇ ਟਰੈਕਟਰ ਵਿਖਾਏ?
ਭਾਜੀ, ਕਿੰਨੇ ਦਾ?
ਇਹ ਪੰਜ ਲੱਖ ਦਾ ਦੇ ਦਾਂਗੇ।
ਨਾ ਯਾਰ, ਚਾਰ ਲੱਖ ਨੱਬੇ ਹਜ਼ਾਰ। ਲੈ ਬਾਈ, ਖਾਸ ਟਰੈਕਟਰ ਬਾਈ ਕਿੰਨਾ ਵਾਸਤੇ ਇਹ? ਤਰਨ ਤਾਰਨ, ਜੀਰਾ, ਮਖੂ, ਅੰਮ੍ਰਿਤਸਰ, ਉਧਰ ਗੁਰਦਾਸਪੁਰ, ਉਹਨਾਂ ਵਾਸਤੇ ਬਾਈ ਟਰੈਕਟਰ ਆ ਇਹ। ਤੇ ਉਧਰ ਜ਼ਿਆਦੇ ਚੱਲਦੇ ਆ, ਕਿਉਂ ਸਾਡੇ ਅਹ, ਤਲਵੰਡੀ ਏਰੀਆ 'ਚ ਘੱਟ ਚੱਲਦੇ ਆ।
ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਕਿਵੇਂ ਆ?
ਪੰਜ ਸੌ ਪਚਵੰਜਾ ਪਾਵਰ ਪਲੱਸ, ਸਤਵੰਜਾ ਐਚਪੀ ਵਾਲਾ, ਟਾਇਰ ਬਿਲਕੁਲ ਤਾਜ਼ੇ।
ਠੰਡ ਬੜੀ ਆ ਨਾ, ਚੱਪਲਾਂ ਕੱਢੀਆਂ ਪਾਈ ਫਿਰਦੇ। ਅੱਛਾ
ਭੁੱਲਰ, ਗੁੱਡੀ ਤੇ ਮਾਰੀ ਕੈਮਰਾ ਮਾੜਾ ਜਿਹਾ।
ਅੱਛਾ ਅੱਛਾ
ਦੋ ਹਜ਼ਾਰ ਸਤਾਰਾਂ ਮਾਡਲ ਆ, ਬਿਲਕੁਲ ਨਵਾਂ ਟਰੈਕਟਰ ਆ ਬਾਈ। ਨਾ ਬਾਈ, ਸਾਢੇ ਚਾਰ ਤਾਂ ਫੇਰ ਦੇਖਾਂਗੇ ਆਪਾਂ।
ਠੰਡ ਬੜੀ ਆ।
ਤੇ ਸਾਰਾ ਸਮਾਨ ਆ ਭਾਜੀ, ਡੰਡਾ, ਫੱਟੀ, ਛਤਰੀ।
ਹਾਂ ਹਾਂ, ਬਹੁਤ।
ਟਰੈਕਟਰ ਨਹੀਂ ਵਿਕਿਆ ਨਹੀਂ ਭਾਜੀ, ਟਰੈਕਟਰ ਲੈ ਲਓ ਭਾਜਾ, ਟਰੈਕਟਰ ਨਫਾ ਦੇਊਗਾ। ਨਹੀਂ ਸੱਚੀ, ਜਿਹੜਾ ਕੁਝ ਮੈਂ ਬੋਲੂਗਾ ਨਾ ਹੁਣ, ਤੁਸੀਂ ਟਰੈਕਟਰ ਲੈ ਲਓ, ਨਫਾ ਨਾ ਦਿੱਤਾ। ਮੈਨੂੰ ਬੱਤੀ ਸਾਲ ਹੋ ਗਏ ਵਪਾਰ ਕਰਦੇ ਨੂੰ। ਭਾਜੀ, ਚਾਰ ਪਚੱਤਰ ਲਿਖਿਆ, ਬੋਲੋ ਬੋਲੋ।
ਸਾਢੇ ਚਾਰ ਲੱਖ,
ਜਾਇਜ਼।
ਪੰਜ ਹਜ਼ਾਰ ਹੋਰ ਘਟਿਆ,
ਤੀਹ ਹਜ਼ਾਰ ਕਹਿੰਦਾ, ਰੁਪਈਆ ਨਾ ਘਟਿਓ।
ਚਾਲੀ ਹਜ਼ਾਰ ਗਿਆ।
ਲਓ ਜੀ, ਪੈਂਤੀ ਹਜ਼ਾਰ ਦਾ ਟਰੈਕਟਰ ਲੈ ਜਾਓ, ਐਨੇ ਦਾ ਬਾਈ ਮਾੜਾ ਨਹੀਂ ਤੁਹਾਨੂੰ ਕਿਸੇ ਨੇ ਪੰਜ ਸੌ ਪਚੱਤਰ ਵੀ ਨਹੀਂ ਦੇਣਾ ਇੰਨੇ ਦਾ। ਚਾਰ ਲੱਖ ਪੈਂਤੀ ਹਜ਼ਾਰ ਦਾ। ਹੁਣ ਇੱਧਰ ਹੋ ਜਾ ਤੂੰ, ਹੋ ਜਾਂਦੇ ਵੱਡੀ ਮਾੜੀ ਜੀ, ਕੁਛ ਨਹੀਂ ਹੁੰਦਾ ਇਹਨੂੰ। ਲਓ, ਉਦੋਂ ਬਾਅਦ ਜੀ ਸੋਨਾਲੀਕਾ ਆ ਗਿਆ ਬਾਈ ਜੀ ਪੰਜਾਹ, ਸਿਕੰਦਰ ਆ ਜੀ, ਟਾਇਰ ਡੀ ਆਈ ਪੰਜਾਹ।
ਡੀ I D I ਪੰਜਾਹ,
ਹਾਂਜੀ, ਇਹ Bhullar Talwandi Sabo ala. ਤੇ ਮੂਹਰਲੇ ਟਾਇਰ ਬਿਲਕੁਲ ਨਵੇਂ, ਅਹ, ਨਵੇਂ ਕੀ ਚਾਰੇ ਹੀ ਟਾਇਰ ਨਵੇਂ, ਚਾਰੇ ਟਾਇਰ ਨਵੇਂ ਆ ਭਾਜੀ।
ਚਾਰੇ ਨਵੇਂ, ਚਾਰੇ ਚਾਰੇ ਨਵੇਂ।
ਅਠਾਰਾਂ ਮਾਡਲ ਆ, ਚਾਰ ਲੱਖ ਪੰਤਾਲੀ ਹਜ਼ਾਰ ਰੁਪਿਆ ਡਿਮਾਂਡ ਆ। ਭਾਜੀ, ਕਿੰਨੇ ਦਾ?
ਚਾਰ ਲੱਖ ਪੰਦਰਾਂ ਹਜ਼ਾਰ ਦਾ ਲਾਸਟ,
ਪੂਰੇ ਚਾਰ ਲੱਖ ਦਾ। ਲਓ ਜੀ, ਪੂਰੇ ਚਾਰ ਲੱਖ ਤਾਂ ਲੈ ਜਾਓ। ਮੈਨੂੰ ਐ ਲੱਗਦਾ ਚਾਹੇ ਉਦੋਂ ਵੱਧ ਤਾਂ ਤੇ ਲੋਨ ਹੀ ਹੋ ਜੂਗਾ ਬਾਈ। ਉਦੋਂ ਬਾਅਦ ਇੱਕੀ ਮਾਡਲ ਆ ਗਿਆ ਬਾਈ ਸੱਤ ਸੌ ਪੰਜਾਹ ਸੋਨਾਲੀਕਾ। ਮੂਹਰਲੇ ਟਾਇਰ ਬਾਈ ਹੈਗੇ ਸੱਤਰ ਪੈਸੇ, ਪਿਛਲੇ ਹੈਗੇ ਬਾਈ ਨੱਬੇ ਪੈਸੇ ਟਾਇਰ। ਜਮਾ ਨਵਾਂ ਟਰੈਕਟਰ ਆ, ਪੰਜ ਲੱਖ ਨੱਬੇ ਹਜ਼ਾਰ ਡਿਮਾਂਡ ਆ। ਕਿੰਨੇ ਦਾ ਭਾਜੀ ਸਿਕੰਦਰ ਮਾਡਲ ਦੇ ਵਿੱਚ?
ਪੰਜ ਲੱਖ ਪੈਂਹਠ ਹਜ਼ਾਰ ਦਾ ਲਾਸਟ
ਸਾਢੇ ਪੰਜ ਲੱਖ ਦਾ ਕਹਿੰਦਾ, ਸਾਢੇ ਪੰਜ ਲੱਖ ਦਾ।
ਕਹਿ ਦੇ।
ਆ ਲਓ ਬਾਈ, ਤੁਹਾਨੂੰ ਇੱਕ ਗੱਲ ਹੋਰ ਦੱਸ ਦੇਣਾ, ਇਹ ਤੇ ਰੁਪਿਆ ਦੇਣ ਦੀ ਵੀ ਲੋੜ ਨਹੀਂ ਇਹਨਾਂ ਨੂੰ, ਜਿੰਨੇ ਦਾ ਟਰੈਕਟਰ ਓਨੇ ਦਾ ਹੀ ਲੋਨ ਹੋਊ ਇਹ ਤੇ ਬਾਈ। ਠੀਕ ਹੈ, ਸਾਢੇ ਚਾਰ ਲੱਖ ਦਾ ਲੋਨ ਹੋਊ ਟਰੈਕਟਰ ਦੇ ਉੱਤੇ, ਇਹ ਨਹੀਂ ਪਤਾ ਸਾਢੇ ਚਾਰ ਤੋਂ ਉੱਤੇ ਲੋਨ ਹੋ ਜੇ। ਟਾਇਰ ਬਿਲਕੁਲ ਨਵੇਂ ਆ ਭਾਜੀ, ਟਾਇਰਾਂ ਤੇ ਮਾਰ ਕੇ ਆ ਪਿਛਲਿਆਂ ਤੇ ਗੁੱਡੀਆਂ ਤੇ, ਬਿਲਕੁਲ ਨਵਾਂ ਟਰੈਕਟਰ ਆ। ਐਮ ਐਮ ਪੈਂਤੀ। ਭਾਜੀ, ਚਾਰ ਲੱਖ ਪੰਤਾਲੀ ਹਜ਼ਾਰ ਡਿਮਾਂਡ, ਕਿੰਨੇ ਦਾ?
ਸਵਾ ਚਾਰ ਦਾ,
ਚਾਰ ਪੰਦਰਾਂ ਕਹਿੰਦਾ, ਚਾਰ ਲੱਖ ਪੰਦਰਾਂ ਹਜ਼ਾਰ ਦਾ ਟਰੈਕਟਰ ਲੈ ਜਾਓ ਬਾਈ ਜੀ, ਸਾਢੇ ਚਾਰ ਲੱਖ ਦਾ ਟਰੈਕਟਰ ਤੇ ਲੋਨ ਹੋਊਗਾ।
ਕਹਿ ਦਿਓ।
ਠੀਕ ਹੈ, ਬਾਈ ਮਾਡਲ ਮਾਸਟਰ ਮੈਲਜ ਹੁੰਦਾ ਉਹ ਬਾਈ। ਦੋ ਹਜ਼ਾਰ ਤੇਈ ਮਾਡਲ ਦੇ ਵਿੱਚ ਬਾਈ ਡੀ ਆਈ ਪੰਜਾਹ ਸਿਕੰਦਰ। ਜੇ ਟਾਇਰਾਂ ਦੀ ਗੱਲ ਕਰ ਲਈਏ ਬਾਈ, ਟਾਇਰ ਹੈਗੇ ਦੀ ਨੱਬੇ ਪਚਾਨਵੇਂ ਪੈਸੇ, ਨੱਬੇ ਪੈਸੇ ਮੰਨੋ। ਤੇਈ ਮਾਡਲ ਆ, ਪੰਜ ਲੱਖ ਤੇ ਪਚਾਸੀ ਹਜ਼ਾਰ ਰੁਪਇਆ ਡਿਮਾਂਡ। ਭਾਜੀ ਕਿੰਨੇ ਦਾ?
ਟੌਪ ਮਾਡਲ ਆ, ਨਵਾਂ ਟਰੈਕਟਰ ਆ ਪੂਰਾ। ਇਹ ਦੇ ਦਿਆਂਗੇ ਆਪਾਂ ਤੁਹਾਨੂੰ ਟਰੈਕਟਰ ਪੰਜ ਲੱਖ ਪੈਂਹਠ ਹਜ਼ਾਰ ਰੁਪਏ।
ਸਾਢੇ ਪੰਜ ਕਹਿੰਦਾ, ਸਾਢੇ ਪੰਜ ਲੱਖ ਦਾ ਲੈ ਜਾਓ।
ਕਹਿ ਦਿਓ।
ਲਓ ਜੀ, ਉਦੋਂ ਬਾਅਦ ਆ ਗਿਆ ਫਾਰਮ ਟਰੈਕ ਦੋ ਹਜ਼ਾਰ ਤੇਰਾਂ ਮਾਡਲ ਦੇ ਵਿੱਚ ਆ ਬਾਈ। ਟਾਇਰ ਸੱਠ E P I super Max ਆ। ਟਰੈਕਟਰ ਖੈਰ ਚੰਗਾ ਬਾਈ। ਟਾਇਰਾਂ ਦੀ ਗੱਲ ਕਰ ਲਈਏ, ਪਚੱਤਰ ਪੈਸੇ ਟਾਇਰ ਹੈਗੇ ਆ। ਤਿੰਨ ਪੈਂਹਠ ਲਿਖਿਆ ਭਾਜੀ,
ਤਿੰਨ ਤੀਹ ਦਾ ਦੇ ਦਾਂਗੇ।
ਤਿੰਨ ਲੱਖ ਤੇ ਪੱਚੀ ਹਜ਼ਾਰ ਦਾ ਟਰੈਕਟਰ ਲੈ ਜਾਓ। ਉਸ ਤੋਂ ਬਾਅਦ ਆ ਗਿਆ ਜੀ ਪੈਂਤੀ ਫਾਰਮ ਟਰੈਕ ਪੈਂਤੀ ਆ ਗਿਆ।
ਹੋਰ ਜੀ ਨਮਸਕਾਰ ਜੀ, ਕੀ ਹਾਲ ਹੈ? ਹੋਰ ਠੀਕ ਠਾਕ ਹੋ? ਬਹੁਤ ਵਧੀਆ, ਬਹੁਤ ਵਧੀਆ।
ਠੀਕ ਹੈ ਗੱਲ, ਦੋ ਹਜ਼ਾਰ ਇੱਕੀ ਮਾਡਲ ਹੈ। ਟਾਇਰਾਂ ਪਿਛਲੇ ਟਾਇਰ ਬਿਲਕੁਲ ਨਵੇਂ ਆ ਬਾਈ, ਟਰੈਕਟਰ ਵੀ ਨਵਾਂ।
ਇਹ ਬੰਦੇ ਉਧਰ ਆਉਂਦੇ ਆ, ਉੱਥੋਂ ਦੇ ਆ।
ਚਾਰ ਲੱਖ ਪੰਤਾਲੀ ਹਜ਼ਾਰ ਡਿਮਾਂਡ ਜੀ। ਕਿੰਨੇ ਦਾ? ਪੂਰੇ ਚਾਰ ਲੱਖ, ਪੂਰੇ ਚਾਰ ਲੱਖ, ਪੂਰੇ ਚਾਰ ਲੱਖ, ਚਾਰ ਲੱਖ ਦਾ ਪੂਰਾ।
ਉਹ ਦੇ ਦਿਆਂਗੇ, ਦੇ ਲੈ।
ਚੱਲ ਯਾਰ, ਦੋ ਪਾਰਟ ਬਣਾ ਲਾਂਗੇ ਉੱਤੋਂ ਦੀ, ਨੋ ਦੋ ਪਾਰਟ ਬਣਾ ਦਾਂਗੇ ਬਾਈ ਯਾਰ। ਚੱਲ, ਦੋ ਹਜ਼ਾਰ ਦਸ ਮਾਡਲ ਦੇ ਵਿੱਚ ਬਾਈ ਫਾਰਮ ਸੱਠ, ਟਰੈਕਟਰ ਬਹੁਤ ਸੋਹਣਾ ਵੀਰੇ, ਕੋਕਾ ਪੀਸੀ ਹੈ ਬਾਈ। ਟਾਇਰਾਂ ਦੀ ਗੱਲ ਕਰੀਏ ਬਾਈ, ਪੈਂਹਠ ਪੈਂਹਠ ਪੈਸੇ, ਸੱਤਰ ਪੈਸੇ ਟਾਇਰ ਹੈਗੇ ਆ। ਤਿੰਨ ਲੱਖ ਤੇ ਪੈਂਤੀ ਹਜ਼ਾਰ ਡਿਮਾਂਡ ਕਰਦੇ ਆ ਭਾਜੀ। ਤੇ ਸਾਰਿਆਂ ਦੀ ਕਾਗਜ਼ਾਂ ਦੀ ਜ਼ਿੰਮੇਵਾਰੀ ਬਾਈ ਆਪਣੀ ਹੋਊਗੀ, ਭਾਜੀ ਦੀ ਹੋਊਗੀ। ਟਰੈਕਟਰ ਕਿਸੇ ਦੇ ਬਾਈ ਟੱਚਿੰਗ ਹੋਈ ਹੋਈ ਉਹ ਆਪਣੀ ਜ਼ਿੰਮੇਵਾਰੀ ਆ। ਜੇ ਹੋਈ ਤਾਂ ਕਰਾਉਣੀ ਪਊ ਤੁਹਾਨੂੰ, ਜੇ ਮਾੜੀ ਮੋਟੀ ਕਰਾਉਣਾ ਹੋਊ ਤਾਂ ਤੁਹਾਨੂੰ ਕਰਾਉਣੀ ਪਊਗੀ, ਇਹ ਨਹੀਂ ਕਰਾਉਂਦੇ। ਤਿੰਨ ਲੱਖ ਪੈਂਤੀ ਹਜ਼ਾਰ ਡਿਮਾਂਡ ਭਾਜੀ ਕਿੰਨੇ ਦਾ?
ਤਿੰਨ ਲੱਖ,
ਦੋ ਲੱਖ ਤੇ ਪਚਾਨਵੇਂ ਹਜ਼ਾਰ ਦਾ ਟਰੈਕਟਰ ਲਈ ਜਾਓ। ਲਓ ਜੀ, ਉਦੋਂ ਬਾਅਦ ਫੇਰ ਆ ਗਿਆ ਦੋ ਹਜ਼ਾਰ ਤੇਰਾਂ ਮਾਡਲ ਆ ਬਾਈ, ਸੁਪਰ ਮੈਕਸ ਨਵੇਂ ਰੰਗ ਦੇ ਵਿੱਚ। ਆ ਦੇਖ ਇੱਥੇ ਮਾੜੀ, ਜੇ ਕਰਨਾ ਹੁੰਦਾ ਨਾ ਇਹਨਾਂ ਨੇ ਕਰਨਾ ਹੁੰਦਾ ਤਾਂ ਇੱਥੇ ਟੱਚਿੰਗ ਕਰਾਉਂਦੇ। ਜੇ ਮਤਲਬ ਵਪਾਰੀਆਂ ਵਾਲਾ ਕੰਮ ਹੁੰਦਾ ਕਰ- ਕਰਨਾ ਹੁੰਦਾ, ਪਰ ਵਪਾਰ ਵਾਲਾ ਕੰਮ ਨਹੀਂ ਇਹਨਾਂ ਦਾ। ਇਹਨਾਂ ਦੀ ਨਵੀਂ ਏਜੰਸੀ ਆ ਨਵੇਂ ਟਰੈਕਟਰਾਂ ਦੀ, ਹਾਲੈਂਡ ਦੀ, ਅਹ ਫਤਿਹਾਬਾਦ ਦੇ ਵਿੱਚ, ਜਿੱਥੇ ਟਰੈਕਟਰ ਮੰਡੀ ਲੱਗਦੀ ਆ। ਸਾਢੇ ਤਿੰਨ ਲੱਖ ਰੁਪਇਆ ਡਿਮਾਂਡ ਆ। ਟਾਇਰਾਂ ਦੀ ਗੱਲ ਕਰ ਲਈਏ ਭਾਈ, ਟਾਇਰ ਹੈਗੇ ਆ ਪਚੱਤਰ ਅੱਸੀ ਪੈਸੇ। ਭਾਜੀ ਕਿੰਨੇ ਦਾ? ਸਾਢੇ ਤਿੰਨ ਤੋਂ ਪੰਜ
ਸਵਾ ਤਿੰਨ ਦਾ।
ਨਾ ਜ਼ਿਆਦੇ ਆ, ਜਾਇਜ਼ ਕਰ ਦੋ।
ਤੇਰਾ ਮਾਡਲ ਹੋਰ ਵੇਖ ਲਓ ਤੁਸੀਂ।
ਤਿੰਨ ਲੱਖ ਦਸ, ਐਡੀ ਸੋਚੀ ਨਾ ਪਿਆ ਕਰੋ, ਤਿੰਨ ਲੱਖ ਦਸ ਹਜ਼ਾਰ ਦਾ ਲੈ ਜਾਓ। ਐਡੀ ਸੋਚ ਕੇ ਕ- ਕੰਮ ਚੱਲੇ ਤਾਂ ਬੜੇ ਚੱਲੇ। ਕਰੋੜਾਂ ਦੇ ਭਾਜੀ ਟਰੈਕਟਰ ਖੜੇ ਆ ਤੁਹਾਡੇ ਕੋਲੇ। ਲਓ ਭਾਜੀ, ਚੈਂਪੀਅਨ ਖੜਾ। ਟਾਇਰਾਂ ਦੀ ਗੱਲ ਕਰ ਲਈਏ ਭਾਈ, ਹੈਗੇ ਸੱਠ ਪੈਂਹਠ ਪੈਸੇ ਟਾਇਰ। ਅਹ ਦੋ ਹਜ਼ਾਰ ਦਸ ਮਾਡਲ ਦੇ ਵਿੱਚ ਆ, ਡੰਡਾ ਫੱਟੀ ਛਤਰੀ ਸਭ ਕੁਝ ਨਾਲ ਆ ਵੀਰੇ। ਦੋ ਲੱਖ ਪੈਂਤੀ ਹਜ਼ਾਰ ਡਿਮਾਂਡ ਆ। ਭਾਜੀ ਕਿੰਨੇ ਦਾ?
ਦੋ ਲੱਖ ਦਾ।
ਲਓ ਜੀ, ਇੱਕ ਲੱਖ ਤੇ ਪਚਾਨਵੇਂ ਹਜ਼ਾਰ ਦਾ ਟਰੈਕਟਰ ਛੋਟਾ ਹੋ ਗਿਆ। ਲਓ ਜੀ, ਉਸ ਤੋਂ ਬਾਅਦ ਸਤਾਰਾਂ ਮਾਡਲ ਆ ਗਿਆ ਜੀ, ਫਾਰਮ ਸੱਠ ਸੁਪਰ ਮੈਕਸ, ਬਿਲਕੁਲ ਨਵਾਂ ਟਰੈਕਟਰ ਹੈ।
ਕਰਨੀ ਬਸ, ਕਰਨੀ ਬਸ ਕਿੰਨੇ ਦੀ ਕੱਟ ਕੇ ਪਰਚੀ?
ਡੈਕ ਡੁੱਕ ਜਿਹਾ ਵਿੱਚ ਹੈ, ਡੰਡਾ ਪੱਟੀ ਛਤਰੀ ਸਭ ਕੁਝ ਨਾਲ ਆ ਜੀ। ਚਾਰ ਲੱਖ ਪੈਂਹਠ ਹਜ਼ਾਰ ਡਿਮਾਂਡ ਆ। ਭਾਜੀ ਕਿੰਨੇ ਦਾ?
ਇਹ ਚਾਰ ਲੱਖ ਤੇ ਪੈਂਤੀ ਹਜ਼ਾਰ ਦਾ
ਸਵਾ ਚਾਰ ਦਾ ਕਹਿੰਦਾ।
ਕਹਿ ਦਿਓ।
ਲਓ ਜੀ, ਸਵਾ ਚਾਰ ਦਾ ਲੈ ਜਾਓ। ਲਓ ਜੀ, ਉਦੋਂ ਬਾਅਦ ਅੱਜ ਆ ਗਿਆ ਬਾਈ, ਤੁਸੀਂ ਮੈਨੂੰ ਪੁੱਛਦੇ ਹੋ ਬਾਈ ਕਿਤੇ ਕਬੋਟਾ ਖੜਾ ਹੋਵੇ, ਕਬੋਟਾ ਖੜਾ ਹੋਵੇ, ਆਹ ਖੜਾ ਕਬੋਟਾ ਦੋ ਹਜ਼ਾਰ ਉੱਨੀ ਮਾਡਲ ਦਾ, ਰੰਗ ਬੜਾ ਪਿਆਰਾ ਜਿਹਾ ਬਾਈ ਇਹਦਾ।
ਕਬੋਟਾ ਉੱਨੀ ਮਾਡਲ।
ਠੀਕ ਹੈ ਗੱਲ, ਜਮਾਂ ਹੀ ਨਵਾਂ ਟਰੈਕਟਰ ਆ ਬਾਈ। ਜੇ ਟਾਇਰਾਂ ਦੀ ਗੱਲ ਕਰੀਏ ਤਾਂ ਨੱਬੇ ਪਚਾਨਵੇਂ ਪੈਸੇ ਟਾਇਰ ਆ। ਚਾਰ ਲੱਖ ਤੇ ਪਚਾਨਵੇਂ ਹਜ਼ਾਰ ਡਿਮਾਂਡ ਆ। ਕਬੋਟਾ ਹੈਗਾ ਜੀ ਇਹ ਪੰਜ ਸੌ ਪਚਵੰਜਾ ਜ਼ੀਰੋ ਇੱਕ। ਠੀਕ ਹੈ ਗੱਲ, ਜਮਾ ਨਵਾਂ ਟਰੈਕਟਰ ਆ ਭਾਜੀ। ਪੰਜ ਪਚਾਨਵੇਂ ਲਿਖਿਆ, ਕਿੰਨੇ?
ਚਾਰ ਸੱਤਰ,
ਚਾਰ ਪਚਾਨਵੇਂ ਲਿਖਿਆ, ਕਿੰਨੇ ਦਾ?
ਸੱਤਰ, ਸੱਤਰ ਦਾ।
ਸਾਢੇ ਚਾਰ ਦਾ ਭਾਜੀ। ਕਿੱਧਰ ਗਏ? ਸਾਢੇ ਚਾਰ।
ਸਾਢੇ ਚਾਰ ਬਹੁਤ ਘੱਟ ਆ, ਨਵਾਂ ਹੀ ਪਿਆ ਟਰੈਕਟਰ।
ਨਹੀਂ ਨਹੀਂ, ਕੁਛ ਨਹੀਂ ਹੁੰਦਾ, ਉਹ ਕਮਾਇਆ ਲਾਵਾਂਗੇ ਚੌਂ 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 ਉਹ ਕਹਿ
ਚਾਰ ਸੱਤਰ ਦਾ ਲੈ ਜਾਓ, ਚਾਰ ਸੱਤਰ ਦਾ।
ਚਲੋ ਸੱਠ ਦਾ ਕਰ ਦੋ, ਸੱਠ ਦਾ ਕਰ ਦੋ।
ਚਲੋ ਬਸ ਨਾ ਛੋਟੀ ਨਾ ਸਾਡੀ, ਸਾਢੇ ਚਾਰ ਦਾ ਹੁੰਦਾ। ਉਹ ਆ ਲੋ ਬਾਈ, ਉਹ ਝੋਟਾ ਖੜਾ ਇੱਕ ਹੋਰ ਐਡੀਸ਼ਨਲ ਛੱਤੀ ਤੀਹ।
ਇਹ ਕਿੰਨੇ ਦਾ?
ਇਹ ਮਾਡਲ ਕਿਹੜਾ ਭਾਜੀ ਢਾਇਆ ਪਿਆ?
ਵੀਹ ਮਾਡਲ, ਵੀਹ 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 ਮਾਡਲ, ਵੀਹ ਮਾਡਲ।
ਇਹ ਵੀਹ ਮਾਡਲ ਆ ਭਾਜੀ। ਆ ਡੈਕ ਡੁੱਕ ਜਿਹਾ ਵਿੱਚ ਆ, ਆ ਡੈਕ ਡੁੱਕ ਜਿਹਾ ਵਿੱਚ ਆ ਹੈਗਾ ਬਾਈ।
ਹਾਂ ਹਾਂ,
ਪੱਚੀ ਤੀਹ ਹਜ਼ਾਰ ਦਾ ਤਾਂ ਉਹ ਪਿੱਛੇ ਟੰਗਿਆ ਪਿਆ ਇਹਦੇ ਨਾਲ ਦੀ ਛਤਰੀ ਆ ਬਾਈ ਐਡੀਸ਼ਨਲ ਦੀ, ਕੋਈ ਚੇਂਜ ਨਹੀਂ ਹੈਗਾ।
ਕਿੰਨੇ ਦਾ?
ਜੇ ਟਾਇਰ ਨਾਲ ਦੇ ਆ ਬਾਈ ਇਹਦੇ, ਟਾਇਰ ਹੈਗਾ ਬਾਈ ਪਚੱਤਰ ਕ ਪੈਸੇ ਚਾਰੇ, ਟੌਪ ਮਾਡਲ ਆ ਬਾਈ।
ਕਿੰਨੇ ਦਾ?
ਕਿੰਨੇ ਪੈਸਿਆਂ ਦਾ ਬਾਈ?
ਛੇ ਲੱਖ ਸੱਤਰ ਹਜ਼ਾਰ ਦਾ, ਵੀਹ ਵੀਹ ਮਾਡਲ ਦਾ, ਸੱਤਰ ਦਾ ਮੌਕੇ
ਨਾ ਯਾਰ ਜਮੀ ਕਿੰਨੇ ਦਾ ਦੱਸੋ? ਸਾਢੇ ਛੇ ਲੱਖ ਦਾ ਲੈ ਜਿਓ। ਚਲੋ ਜੀ ਆਜੋ। ਉਹ ਤੋਂ ਬਾਅਦ ਬਵੰਜਾ ਚਾਰ ਆ ਗਿਆ ਭਾਜੀ, ਬਵੰਜਾ ਦਾ ਬਵੰਜਾ ਚਾਰ ਆ ਗਿਆ
ਭਾਵੇਂ ਛੇ ਦਾ ਲੈ, ਸਾਢੇ ਛੇ ਦਾ।
ਫਿਰ ਕਹਿੰਦੀ ਜਿਹੜਾ ਕਿਧਰ ਹੈ ਫਿਰ ਭੱਜੇ
ਬਾਈ, ਦਸ ਬਟਾ ਗਿਆਰਾਂ ਟਰੈਕਟਰ, ਦਸ ਮਾਡਲ, ਆਰਸੀ ਬਾਈ ਗਿਆਰਾਂ ਦੀ, ਟਾਇਰ ਬਿਲਕੁਲ ਨਵੇਂ ਪਿਛਲੇ, ਮੂਹਰਲੇ ਬਾਈ ਸੱਤਰ ਪੈਸੇ।
ਇਹਨੂੰ ਦੇਣਾ ਪਾਤਾ
ਟਰੈਕਟਰ ਸੋਹਣਾ ਬਹੁਤ ਆ ਬਾਈ, ਕਿਤੋਂ ਰੰਗ ਪੇਂਟ ਨਹੀਂ, ਸਾਰਾ ਓਰੀਜਨਲ, ਡਬਲ ਡਿਸਟ੍ਰੀਬਿਊਟਰ ਆ ਭਾਜੀ। ਚਾਰ ਪੰਤਾਲੀ ਲਿਖਿਆ, ਕਿੰਨੇ ਦਾ?
ਚਾਰ ਲੱਖ ਦਾ,
ਤਿੰਨ ਲੱਖ ਤੇ ਨੱਬੇ ਹਜ਼ਾਰ ਦਾ ਲੈ ਜਾਓ। ਲਓ ਜੀ, ਉਦੋਂ ਬਾਅਦ ਆ ਗਿਆ ਜੀ ਚਾਰ ਸੌ ਪਚਾਸੀ, ਜਿੰਨੇ ਦਾ ਟਰੈਕਟਰ ਆ ਉਹਨੇ ਦੇ ਹੀ ਤੇ ਲੋਨ, ਐ ਨਹੀਂ ਪਤਾ ਉਦੋਂ ਵੱਧ ਹੋ ਜੇ। ਸੋਲਾਂ ਮਾਡਲ ਆ, ਸਤਾਰਾਂ ਦੀ ਆਰਸੀ ਹੈ, ਤਿੰਨ ਲੱਖ ਤੇ ਪਚੱਤਰ ਹਜ਼ਾਰ ਰੁਪਏ ਡਿਮਾਂਡ ਆ ਬਾਈ ਜੀ। ਕਿੰਨੇ ਦਾ?
ਸਾਢੇ ਤਿੰਨ ਦਾ,
ਸਵਾ ਤਿੰਨ ਦਾ ਕਹਿੰਦਾ।
ਤਿੰਨ ਲੱਖ ਪੰਤਾਲੀ ਹਜ਼ਾਰ ਦਾ ਕਹਿੰਦਾ।
ਲਓ ਜੀ, ਤਿੰਨ ਲੱਖ ਚਾਲੀ ਹਜ਼ਾਰ ਦਾ। ਆ ਲਓ ਜੀ, ਝੋਟਾ ਖੜਾ, ਚਾਰੇ ਟਾਇਰ ਇੱਕੋ ਜਿਹੇ ਇਹਦੇ, ਫੋਰ ਵੀਲ, ਛਪੰਜਾ ਵੀਹ, ਛਪੰਜਾ
ਆ ਛੱਪਨ ਵੀ।
ਲੱਖਾਂ ਦਾ ਲੱਖ ਲੱਖਾਂ ਦਾ ਕਹਿੰਦਾ ਕਹਿੰਦਾ ਇਹ ਮਾਮਲਾ ਵੇਖ ਕੇ ਵੇਖ।
ਛਪੰਜਾ ਵੀਹ ਆ ਬਾਈ। ਡੈਕ ਡੁੱਕ ਦਾ ਆ, ਡੈਕ ਡੁੱਕ ਦਾ ਵਿੱਚ ਹੀ ਹੈ ਜਨਾਬ,
ਹਾਂਜੀ,
ਹਾਂਜੀ ਹਾਂਜੀ, ਐਵੇਂ ਹੀ ਆ। ਆ ਵਿੱਚੇ ਵਿੱਚ
ਡੈਕ ਡੁੱਕ ਦਾ ਵਿੱਚ ਆ ਬਾਈ। ਟਾਇਰ ਟਾਇਰ ਟੂਰ ਚੰਗਾ ਬਾਈ, ਪਚਾਸੀ ਤੋਂ ਨੱਬੇ ਪੈਸੇ ਟਾਇਰ ਪਏ ਆ ਤੇ ਜਮੀ ਨਵਾਂ ਟਰੈਕਟਰ ਆ ਬਾਈ, ਟੌਪ ਮਾਡਲ ਆ, ਛਤਰੀ ਛੁਤਰੀ ਜੀ ਹੌਲੈਂਡ ਦੀ ਕੰਪਨੀ ਦੀ ਨਾਲ ਹੀ ਆ।
ਆਹ ਕੁਛ ਐਵੇਂ ਦੀ ਐਵੇਂ।
ਨੌ ਲੱਖ ਤੇ ਪਚਾਨਵੇਂ ਹਜ਼ਾਰ ਰੁਪਇਆ ਡਿਮਾਂਡ ਆ, ਵੀਹ ਮਾਡਲ ਦੇ ਵਿੱਚ ਆ। ਕਿੰਨੇ ਦਾ?
ਸਾਢੇ ਨੌ ਦਾ,
ਸਾਢੇ ਨੌ ਦਾ ਬਾਲਾ ਭਾਜੀ,
ਚਾਲੀ ਦਾ ਦੇ ਦੋ।
ਪੱਚੀ ਦਾ ਨਾ ਹੋ ਜੂ,
ਨਹੀਂ, ਚਾਲੀ ਦਾ ਦੇ।
ਤੀਹ ਹਜ਼ਾਰ ਦਾ ਲੈ ਜਾਓ। ਲਓ ਜੀ, ਤੀਹ ਹਜ਼ਾਰ ਦਾ ਲੈ ਜਾਓ। ਆ ਵੀ ਆਪਣਾ ਭਾਜੀ, ਇਹ ਵੀ ਆਪਣਾ।
ਇਹ ਤਾਂ ਦੇ ਦੇਣਾ, ਦੇ ਹੀ ਦਿਆਂਗੇ। ਹਾਂ ਹਾਂ,
ਲਓ ਜੀ, ਉਦੋਂ ਬਾਅਦ ਆ ਗਿਆ ਅਰਜਨ
ਇਹ ਇਹ ਆਪਣਾ ਹੈ, ਆਪਣੇ
ਲੈ ਦੇਖ ਲਓ ਭਾਈ ਮੁੰਡੇ, ਦੇਖ ਲਓ, ਹਦੇ ਰਹਿ ਕਰਦੇ ਬਾਈ, ਕਹਿੰਦੇ ਆ ਵੀ ਆਪਣਾ ਕੇ। ਦੇਖ ਲਓ, ਇੰਨੇ ਟਰੈਕਟਰ ਖੜੇ, ਯਾਦ ਨਹੀਂ ਹੈਗਾ ਕਿ ਆ ਵੀ ਆਪਣਾ। ਲਓ ਜੀ, ਪੰਜ ਸੌ ਪਚਵੰਜਾ ਦੋ ਹਜ਼ਾਰ ਸੋਲਾਂ ਮਾਡਲ ਆ, ਟਾਇਰ ਬਿਲਕੁਲ ਨਵੇਂ ਆ ਵੀਰੇ ਚਾਰੇ ਹੀ। ਮੂਹਰਲੇ ਚੱਲ ਪਚਾਸੀ ਨੱਬੇ ਪਾ ਲਓ, ਅੱਸੀ ਕਹਿ ਲਓ, ਕੁਛ ਹੀ ਕਹਿ ਲਓ, ਪਿਛਲੇ ਨਵੇਂ ਆ। ਚਾਰ ਪੁਆਇੰਟ ਲਿਖਿਆ ਭਾਜੀ, ਕਿੰਨੇ ਦਾ?
ਚਾਰ ਲੱਖ ਤੇ ਪੈਂਤੀ ਹਜ਼ਾਰ ਦਾ।
ਚਾਰ ਵੀਹ ਕੇ ਚਾਰ ਪੈਂਤੀ, ਚਲੋ ਕੋਈ ਗੱਲ ਨਹੀਂ, ਚਾਰ ਪੱਚੀ ਦਾ ਹੋ ਗਿਆ। ਉਸ ਤੋਂ ਬਾਅਦ ਵਿੱਚ ਹੈਗਾ ਪਾਵਰ ਟਰੈਕ, ਠੀਕ ਹੈ ਗੱਲ, ਦੋ ਹਜ਼ਾਰ ਉੱਨੀ ਮਾਡਲ ਆ, ਸੁਪਰ ਮੈਕਸ ਦੇ ਵਿੱਚ ਆ ਬਾਈ ਇਹ, ਚਾਰ ਸੌ ਉਨਤਾਲੀ ਪਲੱਸ, ਟਾਇਰ ਪਿਛਲੇ ਹੈਗਾ ਬਾਈ ਪਚਾਨਵੇਂ ਪੈਸੇ, ਬਿਲਕੁਲ ਨਵਾਂ ਟਰੈਕਟਰ ਆ, ਡੱਕ ਡੁੱਕ ਜਿਵੇਂ ਟੰਗਿਆ ਪਿਆ ਵਿੱਚ ਹੀ ਆ ਸਾਰਾ ਕੁਝ। ਚਾਰ ਪੱਚੀ ਆ ਜੀ, ਤਿੰਨ ਲੱਖ ਕਿੰਨੇ ਦਾ?
ਚਾਰ ਲੱਖ ਦਾ।
ਨਾ,
ਤਿੰਨ ਪਚਾਨਵੇਂ।
ਤਿੰਨ ਨੱਬੇ ਦਾ। ਆ ਵੀ ਆਪਣਾ ਜੀ।
ਹਾਂ, ਬਿਲਕੁਲ ਆਪਣਾ।
ਲਓ ਜੀ, ਵੀਹ ਮਾਡਲ ਅੱਠ ਸੌ ਪਚਵੰਜਾ, ਜਮਾ ਕੋਕਾ ਪੀਸ ਆ ਜੀ, ਟੈਂਕੀ ਦੇ ਸਟਾਰਾਂ ਵਾਲਾ ਬਾਈ। ਟਾਇਰਾਂ ਦੀ ਗੱਲ ਕਰੀਏ, ਟਾਇਰ ਹੈਗਾ ਬਾਈ ਨੱਬੇ ਪੈਸੇ, ਸਾਈਡ ਕਲੱਚ ਆ ਬਾਈ ਇਹ, ਡਬਲ ਡਿਸਟ੍ਰੀਬਿਊਟਰ, ਟੌਪ ਮਾਡਲ ਹੀ ਆ ਯਾਰ। ਉਰੇ ਲਿਆ ਤੂੰ ਮਾੜਾ ਜਿਹਾ ਕੈਮਰਾ ਉਹ ਤੇ ਮਾਰ ਮਗਰ ਯਾਰ, ਤੇ ਇਹਦੇ ਕੰਪਨੀ ਵਾਲਾ ਸਟਿੱਕਰ ਜਿਹਾ ਵੀ ਨਹੀਂ ਲਿਆ ਜਿਹੜਾ ਉਹ ਲਾਇਆ ਹੁੰਦਾ ਕੰਪਨੀ ਨੇ, ਠੀਕ ਹੈ ਗੱਲ। ਵੀਹ ਮਾਡਲ ਆ, ਛੇ ਲੱਖ ਤੇ ਪੈਂਹਠ ਹਜ਼ਾਰ ਡਿਮਾਂਡ ਆ, ਟੂ ਸਪੀਡ ਦੇ ਵਿੱਚ ਆ।
ਪੰਤਾਲੀ।
ਛੇ ਪੰਤਾਲੀ
ਛੇ ਪੰਤਾਲੀ ਲਿਖਿਆ, ਕਿੰਨੇ ਦਾ?
ਤੇ ਛੇ ਲੱਖ ਦਾ ਲਾਸਟ।
ਨਾ ਯਾਰ, ਪੰਜ ਪੰਜ ਪਾ ਦੇ ਭਰਾ ਬਣ ਕੇ, ਪਚਾਨਵੇਂ ਕਹਿ ਦੇ।
ਚੱਲ ਪੰਜ ਪਚਾਨਵੇਂ।
ਨੱਬੇ ਹਜ਼ਾਰ ਦਾ ਲੈ ਜਾਓ ਮੁੰਡਿਓ। ਲੈ ਜੀ, ਪੰਦਰਾਂ ਮਾਡਲ ਪਚਾਨਵੇਂ ਸੌ ਮੈਸੀ। ਅੱਜ ਬਈ ਇਹਨੂੰ ਆਪਣਾ ਤੁਹਾਨੂੰ ਦੋ ਸੌ ਇਕਤਾਲੀ ਦੇ ਮੁੱਲ 'ਚ ਦੇਵਾਂਗੇ।
ਸਹੀ ਗੱਲ ਹੈ,
ਹੈ, ਦੋ ਸੌ ਇਕਤਾਲੀ ਵੀ ਮਹਿੰਗਾ ਹੋਊ ਇਹ ਸਹੀ ਹੈ ਨਾ?
ਬਿਲਕੁਲ ਸਹੀ ਗੱਲ ਹੈ। ਨਾਲੇ ਦਾ ਗੇਅਰ ਵੀ ਦੂਜਾ ਆ।
ਕਿਹੜਾ ਸੈਟਰ ਗੇਅਰ ਆ ਬਾਈ ਇਹ ਟਰੈਕਟਰ ਬਾਈ ਭਾਅ ਚ ਆ, ਜੇ ਕਿਸੇ ਹਿਸਾਬ ਚ ਆਉਂਦਾ ਤੇ ਭਾਜੀ ਨੂੰ ਦਵਾ ਦਵਾ।
ਸ਼ਟਰ ਗੇਅਰ ਆ।
ਕਿੰਨੇ ਨੰਬਰ ਤੇ ਫੋਨ ਕਰੋ? ਛਿਆਲੀ ਇੱਕ ਸੌ ਇੱਕ ਤੇ, ਚੁਰਾਨਵੇਂ ਇੱਕ ਸੌ ਤਰੇਹਠ ਛਿਆਲੀ ਇੱਕ ਸੌ ਇੱਕ, ਜਰਨੈਲ ਸਿੰਘ ਢੀਂਡਸਾ ਦਾ ਨੰਬਰ ਹੈਗਾ ਜੀ, ਸਤਾਨਵੇਂ ਦੋ ਸੌ ਪਚਾਨਵੇਂ ਪਚਾਸੀ ਤਿੰਨ ਸੌ ਦਵਾ ਦਾ ਫੋਨ ਕਰ ਰਹੇ ਇਹਦੇ ਵਾਸਤੇ ਬਾਈ। ਇਹਦਾ ਗਿਆ ਸਮਝੋ ਪੁਰਜਾ। ਸਾਢੇ ਤਿੰਨ ਲੱਖ ਰੁਪਏ ਡਿਮਾਂਡ ਆ। ਟਾਇਰ ਦੇ ਟਾਇਰਾਂ ਦੀ ਗੱਲਬਾਤ ਦੱਸਦੀ ਹੈ, ਟਾਇਰ ਬਾਈ ਅੱਧੇ ਕ ਹੈਗੇ ਆ। ਭਾਜੀ ਸਾਢੇ ਤਿੰਨ ਕਿੰਨੇ ਦਾ?
ਇਹ ਦੇ ਦਾਂਗੇ ਤਿੰਨ ਲੱਖ ਦਾ ਲਾਸਟ।
ਦੋ ਲੱਖ ਤੇ ਪਚਾਨਵੇਂ ਹਜ਼ਾਰ ਦਾ ਲੈ ਜਾਓ, ਕੋਈ ਕਿਸੇ ਨੇ ਨੌ ਹਜ਼ਾਰ ਵੀ ਨਹੀਂ ਦੇਣਾ ਬਾਈ ਜੀ ਇੰਨੇ ਦਾ। ਇਹ ਮੈਂ ਤੁਹਾਨੂੰ ਲਿਖ ਕੇ ਦਿੰਦਾ ਬਾਈ। ਐਨਓਸੀ ਵੀ, ਐਨਓਸੀ ਤਾਂ ਮਿਲਦੀ ਨਹੀਂ।
ਨਹੀਂ, ਹਾਂ,
ਇਹ ਵੈਸਟ ਬੰਗਾਲ ਨੰਬਰ ਆ, ਵੈਸਟ ਬੰਗਾਲ ਨੰਬਰ ਆ ਭਾਜੀ, ਠੀਕ ਹੈ ਗੱਲ। ਉਸ ਤੋਂ ਬਾਅਦ ਆ ਗਿਆ ਜੀ ਫੋਰ ਵੀਲ,
ਸਤਾਰਾਂ ਮਾਡਲ।
ਦੋ ਹਜ਼ਾਰ ਸਤਾਰਾਂ ਮਾਡਲ ਆ ਜੀ, ਫੋਰ ਵੀਲ ਟਰੈਕਟਰ ਆ, ਠੀਕ ਹੈ ਗੱਲ। ਭੁੱਲਰ ਕਹਿੰਦਾ ਜੀ ਮੈਨੂੰ ਐ ਲੱਗਦਾ ਫੋਨ ਗਰਮ ਹੋਊ ਆਪਣਾ। ਮੂਹਰਲੇ ਟਾਇਰ ਨਵੇਂ ਆ, ਪਿਛਲੇ ਹੈਗੇ ਜੀ ਪਚਾਸੀ ਪੈਸੇ। ਪੰਜ ਲੱਖ ਸੱਤਰ ਹਜ਼ਾਰ ਡਿਮਾਂਡ ਆ ਭਾਜੀ। ਪੰਜ ਸੱਤਰ ਕਿੰਨੇ ਦਾ?
ਨੋਵੋ ਨੋਵੋ ਤਿੰਨ ਸਪੀਡ ਆ ਬਾਈ ਜੀ ਇਹ।
ਸਾਢੇ ਪੰਜ ਦਾ, ਸਾਢੇ ਸਾਢੇ ਪੰਜ ਦਾ,
ਪੰਜ ਲੱਖ ਤੇ ਤੀਹ ਹਜ਼ਾਰ ਕਹਿੰਦਾ ਭਾਜੀ,
ਪੰਜ ਚਾਲੀ ਦਾ ਦੇ ਦਾਂਗੇ ਲਾਸਟ।
ਪੈਂਤੀ ਹਜ਼ਾਰ ਦਾ ਲੈ ਜਾਓ। ਉਸ ਤੋਂ ਬਾਅਦ ਦੇ ਵਿੱਚ ਅਰਜਨ ਨੋਵੋ ਦੋ ਦੋ ਵੀਲ ਆ ਗਿਆ ਜੀ, ਤਿੰਨ ਸਪੀਡ ਦੇ ਵਿੱਚ, ਡੀਲਕਸ ਮਾਡਲ ਆ ਜੀ। ਫਾਈਬਰ ਦੀ ਛਤਰੀ ਛੁਤਰੀ ਚੰਗੀ ਲੱਗੀ ਆ ਟਰੈਕਟਰ ਦੇ ਉੱਤੇ। ਠੀਕ ਹੈ ਗੱਲ। ਟਾਇਰਾਂ ਦੀ ਗੱਲ ਕਰੀਏ, ਟਾਇਰ ਹੈਗੇ ਪਚਾਨਵੇਂ ਪੈਸੇ, ਵੀਹ ਮਾਡਲ ਦੇ ਵਿੱਚ ਆ, ਛੇ ਲੱਖ ਤੇ ਪਚਵੰਜਾ ਹਜ਼ਾਰ ਡਿਮਾਂਡ ਆ। ਭਾਜੀ ਕਿੰਨੇ ਦਾ ਹੈ?
ਛੇ ਤੀਹ ਦਾ, ਛੇ ਤੀਹ ਦਾ
ਜ਼ਿਆਦਾ ਨਹੀਂ ਐ, ਛੇ ਤੀਹ ਹਜ਼ਾਰ ਪੂਰੇ ਛੇ ਲੱਖ
ਘੱਟ ਕਰ ਦਾਂਗੇ ਫਿਰ, ਸਵਾ ਛੇ ਦਾ ਦੇ ਦਾਂਗੇ,
ਨਾ। ਰਮਜੀ ਜੀ ਮਿਲਾ ਲਈ ਤੁਸੀਂ ਦੋਨਾਂ ਨੇ ਨਾ।
ਸਵਾ ਛੇ ਦਾ।
ਛੇ ਲੱਖ ਦਸ ਹਜ਼ਾਰ ਦਾ ਲੈ ਜਾਓ। ਇਹ ਭਾਜੀ ਸੋਚਣ ਲੱਗ ਜਾਂਦੇ, ਮੈਂ ਨਹੀਂ ਸੋਚਦਾ ਸਕਦਾ। ਲੈ ਬਾਈ, ਉਸ ਤੋਂ ਬਾਅਦ ਉੱਨੀ, ਅੱਛਾ ਹਾਂਜੀ, ਉੱਨੀ ਮਾਡਲ ਬਾਈ।
ਤੇ ਰੇਟ ਵੀ ਲਿਖਿਆ,
ਠੀਕ ਹੈ ਗੱਲ, ਛੇ ਸੌ ਪੰਜ ਅਰਜਨ ਬਾਈ, ਟਾਇਰ ਬਿਲਕੁਲ ਨਵੇਂ, ਚਾਰੇ ਟਾਇਰ ਨਵੇਂ ਆ ਵੀਰੇ।
ਟਾਇਰ ਪਾਇਆ ਨਾ, ਟਾਇਰ ਪਾਇਆ।
ਕੋਕਾ ਪੀਸ ਟਰੈਕਟਰ ਆ, ਕਾਪੀ ਕਾਗਜ਼ਾਂ ਕਾਪੀ ਕਾਗਜ਼ਾਂ ਦੀ ਮਤਲਬ ਕਾਪੀ ਕਾਗਜ਼ਾਂ ਦੀ ਭਾਜੀ ਦੀ ਜ਼ਿੰਮੇਵਾਰੀ ਆ।
ਪਹਿਲੀ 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 ਪਾਰਟੀ ਦਾ ਹਾਂ ਸਕੈਚ
ਭਾਜੀ ਕੀ ਰੇਟ ਲਿਖਿਆ ਲਿਖਿਆ ਤੇ?
ਰੇਟ ਨਾ ਇਹਦੇ ਟਾਇਰ ਨਵੇਂ ਪਾਏ ਕਰਕੇ ਰੇਟ ਪਹਿਲਾਂ ਲਿਖਿਆ। ਇਹ ਦੇ ਦਿਆਂਗੇ ਆਪਾਂ ਟਰੈਕਟਰ ਪੰਜ ਲੱਖ ਤੇ ਪੈਂਹਠ ਹਜ਼ਾਰ ਰੁਪਏ।
ਨੋ ਜ਼ਿਆਦੇ ਆ, ਸਾਢੇ ਪੰਜ ਲੱਖ ਦਾ ਆ ਹੋ ਗਏ।
ਟਾਇਰ ਨਵੇਂ ਸਾਰੇ।
ਠੀਕ ਹੈ ਗੱਲ। ਲੈ ਭਾਜੀ, ਲਓ ਵੀਰ ਜੀ, ਨਾ ਨੰਬਰ ਨੋਟ ਕਰ ਲਓ ਭਾਜੀ ਦਾ, ਓਮਕਾਰ ਵੀਰ ਸਿੰਘ ਸੰਧੂ ਫਤਿਹਾਬਾਦ ਤੋਂ ਆ ਜੀ। ਠੀਕ ਹੈ, ਨੰਬਰ ਨੋਟ ਕਰ ਲਓ ਵੀਰੇ, ਚੁਰਾਨਵੇਂ ਇੱਕ ਸੌ ਤਰੇਹਠ ਛਿਆਲੀ ਇੱਕ ਸੌ ਇੱਕ, ਤਿਰਾਸੀ ਜ਼ੀਰੋ ਉਨਾਸੀ ਤੇਤੀ ਜ਼ੀਰੋ ਬਾਈ। ਠੀਕ ਹੈ ਗੱਲ। ਉਸ ਤੋਂ ਬਾਅਦ ਜਰ
ਆਹ ਨੰਬਰ ਦੇ ਦਿਓ, ਆ ਬੰਦ ਹੋਇਆ ਵਾ ਨੰਬਰ ਆ ਦੇ ਦਿਓ।
ਉਸ ਤੋਂ ਬਾਅਦ ਜਰਨੈਲ ਸਿੰਘ ਦਾ ਨੰਬਰ ਆ ਗਿਆ ਬਾਈ ਦਾ, ਸਤਾਨਵੇਂ ਦੋ ਸੌ ਪਚਾਨਵੇਂ ਸਤਾਸੀ ਤਿੰਨ ਸੌ। ਠੀਕ ਹੈ ਗੱਲ। ਬਾਕੀ ਬਾਈ ਆ ਲੈ, ਠੀਕ ਹੈ ਗੱਲ। ਇਹ ਤੇ ਬਾਈ ਕੰਟੈਕਟ ਕਰਕੇ ਆ ਜਾਓ, ਜਿਹੜਾ ਵੀ ਟਰੈਕਟਰ ਲਓ ਮੇਰਾ ਨਾਮ ਲੈ ਦਿਓ, ਚਾਬੀ ਦੇ ਨਾਲ ਹਜ਼ਾਰ ਰੁਪਇਆ ਫੜੀ ਜਾਇਓ। ਠੀਕ ਹੈ ਗੱਲ ਬਾਈ। ਤੇ ਪੇਜ ਨੂੰ ਕਰ ਲਓ ਫੋਲੋ, Bhullar Talwandi Sabo ala, ਤੇ ਵੀਡੀਓ ਦੱਬ ਕੇ ਲਾਈਕ ਕਮੈਂਟ ਸ਼ੇਅਰ ਕਰਿਓ ਜੀ ਤੁਹਾਨੂੰ ਕਿੱਦਾਂ ਲੱਗੀ। ਤੇ ਫੇਰ ਆਪਾਂ ਨਾ ਬਾਈ ਤੁਹਾਡੇ ਵਾਸਤੇ ਹਰ ਐਤਵਾਰ ਫਤਿਹਾਬਾਦ ਆ ਕੇ ਆਪਾਂ ਬਹਿਬਤਾ ਬਹਿਬਤਾ ਕਰਿਆ ਕਰਾਂਗੇ ਕਿ ਜਾਇਜ਼ ਵਧੀਆ ਵਧੀਆ ਟਰੈਕਟਰ ਦਿਖਾਵਾਂਗੇ ਜਾਇਜ਼ ਜਿਹੇ ਰੇਟਾਂ ਦੇ। ਠੀਕ ਹੈ ਜੀ, ਬਹੁਤ ਬਹੁਤ ਮਿਹਰਬਾਨੀ ਬਾਈ। ਸਤਿ ਸ਼੍ਰੀ ਅਕਾਲ ਬਾਈ। ਸਤਿ ਸ਼੍ਰੀ ਅਕਾਲ ਜਰਨੈਲ ਸਿੰਘ ਜੀ ਬਾਈ, ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਇਹ ਹੈ ਸਾਡੇ ਯਾਰ ਸੰਧੂ ਸਾਹਿਬ। ਸਤਿ ਸ਼੍ਰੀ ਅਕਾਲ ਬਾਈ।